ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵਕਤ ਖਨੌਰੀ ਬਾਰਡਰ ਤੇ ਆਪਾਂ ਖੜੇ ਆ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਪਿਛਲੇ ਕਈ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ। ਉੱਥੇ ਹੀ ਜਿੱਥੇ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ ਤੇ ਹਰ ਇੱਕ ਪਿੰਡ ਦੇ ਵਿੱਚੋਂ ਸੰਗਤਾਂ ਲੰਗਰ ਲੈ ਕੇ ਵੀ ਆ ਰਹੀਆਂ ਨੇ, ਰਸਦਾਂ ਲੈ ਕੇ ਆ ਰਹੀਆਂ ਨੇ। ਤੇ ਸਾਡੇ ਵਿੱਚ ਹੁਣ ਪਿੰਡ ਸਾਨੀਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਸਰਹੰਦ ਤੋਂ 30-35 ਹਜ਼ਾਰ ਦਾ ਸਮਾਨ ਸੰਗਤਾਂ ਲੈ ਕੇ ਆਈਆਂ ਨੇ, ਜਿਹਦੇ ਵਿੱਚ ਪਾਣੀ, ਹਲਦੀ, ਚੀਨੀ, ਰਸ ਤੇ ਚਾਹ ਪੱਤੀ, ਪਿਆਜ਼ ਤੇ ਦੋ ਟੀਨ ਘੀ ਦੇ ਲੈ ਕੇ ਆਏ ਨੇ। ਤੇ ਅਸੀਂ ਭਰਾਵੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਆਪਣੇ ਲਈ ਇੱਥੇ ਸੰਗਤਾਂ ਬਹੁਤ ਰਾਸ਼ਨ ਲੈ ਕੇ ਆ ਰਹੀਆਂ ਨੇ, ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆ ਰਹੀ। ਸਾਰੇ ਪਿੰਡਾਂ ਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ, ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਲੈ ਕੇ ਤੁਰੰਤ ਤੁਰੋ, ਕਿਉਂਕਿ ਆਪਣੇ ਜੋ ਸੇਵਾਦਾਰ ਨੇ ਉਹ ਸੇਵਾ ਨਿਭਾ ਰਹੇ ਨੇ। ਜਥੇਬੰਦੀ ਨਾਲ ਜਿੰਨੇ ਲੋਕ ਜੁੜੇ ਹੋਏ ਨੇ ਜਾਂ ਜਿੰਨੇ ਵੀ ਆਮ ਜਨਤਾ ਹੈ, ਭਰਾਵੋ ਆਪਣੀ ਸਾਰਿਆਂ ਦੀ ਬਹੁਤ ਵੱਡੀ ਇਹ ਲੜਾਈ ਆ। ਜੇ ਆਪਾਂ ਰਲ ਕੇ ਇਹ ਆਪਾਂ ਇੱਥੇ ਖੜਾਂਗੇ ਤਾਂ ਇਹ ਆਪਾਂ ਲੜਾਈ ਜਿੱਤਾਂਗੇ। ਤੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਨਗਰ ਸਾਨੀਪੁਰ ਦਾ ਜੋ ਇਹ ਰਾਸ਼ਨ ਲੈ ਕੇ ਆਏ ਨੇ। ਬੇਨਤੀ ਕਰਦੇ ਹਾਂ ਸੰਗਤ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਪਹੁੰਚੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।